ਕਾਰ ਦੇ ਵਿੱਚ ਕਾਰ ਹੈਂਗਿੰਗ ਹੋ ਗਿਆ, ਜਿਸ ਤਰ੍ਹਾਂ ਕਿ ਆਪਾਂ ਕਾਰ ਦੇ ਵਿੱਚ ਖੁਸ਼ਬੂ ਵਾਸਤੇ ਜਾਂ ਬੰਦਾ ਕਹਿੰਦਾ ਹੁੰਦਾ ਵੀ ਘਰ ਚੋਂ ਪੜਦਾ ਜੀ ਮਾਰਦੀ ਆ, ਉਹਨੂੰ ਖਤਮ ਕਰਨ ਦੇ ਵਾਸਤੇ ਆਪਾਂ ਆਹ ਚੀਜ਼ ਤਿਆਰ ਕਰਦੇ ਹਾਂ ਜੀ, ਔਰ ਸਿਰਫ ਔਰ ਸਿਰਫ 300 ਦੇ ਵਿੱਚ ਜੀ।
ਹਾਂਜੀ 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 ਹਾਂਜੀ। ਲਓ ਜੀ ਆਹ ਲਓ।
ਇਹ ਆਏ ਸੀਗੇ ਮੋਹਾਲੀ ਕੋਲੋਂ, ਇਹਨਾਂ ਨੇ ਸਾਡੇ ਕੋਲੋਂ ਅਤਰ ਊਦ ਪਰਚੇਜ਼ ਕੀਤਾ। ਔਰ ਕਿੱਦਾਂ ਲੱਗੀ ਭਾਈ ਤੁਹਾਨੂੰ ਕੁਆਲਿਟੀ ਔਰ ਸਾਡੇ ਰੇਟ?
ਬਹੁਤ ਵਧੀਆ ਸੀ ਵੀਰੇ, ਰੇਟ ਵੀ ਹੋਰਾਂ ਨਾਲੋਂ ਬਹੁਤ ਸਹੀ ਨੇ ਅਤੇ ਮੈਂ ਇੱਕ ਵਾਰੀ ਪਹਿਲਾਂ ਆਇਆ ਸੀ ਆਪਣੇ ਦੋਸਤ ਨਾਲ।
ਹਾਂਜੀ ਜੀ।
ਜਾਇਜ਼ ਮਿਲੂਗਾ ਨਾ, ਸਾਰੇ ਕਿਤੇ ਟਰਾਈ ਕਰਕੇ ਚਾਹੀਦੀ ਫੇਰ ਆ ਜਿਓ। ਸਭ ਤੋਂ ਵਧੀਆ ਰੇਟ ਤੁਹਾਨੂੰ ਉਰੇ ਹੀ ਮਿਲਣਾ ਅਤੇ ਕੁਆਲਿਟੀ ਕੋਈ ਕਾਪੀ ਕੁਪੀ ਨਹੀਂ ਹੈਗੀ, ਸਾਰਾ ਓਰੀਜਨਲ ਹੈ। ਤੁਸੀਂ ਇੱਕ ਵਾਰ ਆ ਕੇ ਵਿਜ਼ਿਟ ਕਰੋ ਤਾਂ ਜੋ ਤੁਹਾਨੂੰ ਪਤਾ ਲੱਗੇ।
ਹਾਂਜੀ
ਜਿਵੇਂ ਕਿ ਜੀ ਆਹ ਕਰੀਡ ਅਵੈਂਟਸ ਆ, ਇਹ ਇਸ ਵਕਤ ਅਤਰ ਆ।
ਹਾਂਜੀ।
ਅਗਰ ਆਪਾਂ ਅਤਰ ਲੈਣਾ ਚਾਹੁੰਦੇ ਆ, ਅਤਰ ਵੀ ਮਿਲ ਜੂਗਾ ਸਿਰਫ 6 ml, ਸਿਰਫ ਔਰ ਸਿਰਫ 300 ਦੇ ਵਿੱਚ।
ਅੱਛਾ ਜੀ, ਠੀਕ ਆ ਜੀ।
ਔਰ ਜਿਵੇਂ ਕਿ ਆਪਾਂ ਇਹਦਾ ਪਰਫਿਊਮ ਦੇਖੀਏ ਤਾਂ ਲਗਭਗ 10-11 ਹਜ਼ਾਰ ਦੀ ਰੇਂਜ ਦੇ ਵਿੱਚ ਆ।
ਅੱਛਾ, ਪਰਫਿਊਮ ਚ ਕਨਵਰਟ ਹੋ ਜਾਊਗਾ ਜੀ?
ਹਾਂ, ਅਗਰ ਆਪਾਂ ਇਸ ਦਾ ਪਰਫਿਊਮ ਬਣਾਵਾਂਗੇ ਤਾਂ ਸਿਰਫ 1000 ਰੁਪਏ 'ਚ ਬਣਾ ਕੇ ਦੇਵਾਂਗੇ ਜੀ।
ਠੀਕ ਆ ਜੀ। ਮੰਨ ਲਓ ਜੇ ਤੁਸੀਂ ਇਹਨੂੰ ਪਰਫਿਊਮ ਵੀ ਬਣਾਉਣਾ, ਮੰਨ ਲਓ ਅਤਰ ਨੂੰ, ਅਤਰ ਨੂੰ।
ਕਰੀਡ ਅਵੈਂਟਸ ਪਰਫਿਊਮ ਵੀ ਬਣ ਜੂਗਾ।
ਠੀਕ ਆ, ਠੀਕ ਠੀਕ ਆ, ਠੀਕ ਆ।
ਹਾਂਜੀ। ਆਹ ਹੁਗੋ ਬੋਸ ਹੋ ਗਿਆ, ਇਹ ਹੋ ਗਿਆ ਏਰੋਜ਼ਮੈਨ ਹੋ ਗਿਆ, ਅਜ਼ਾਰੋ ਮੋਸਟ ਵਾਂਟਡ ਹੋ ਗਿਆ, ਔਰ ਇਸ ਤਰ੍ਹਾਂ ਦੀਆਂ ਬਹੁਤ ਆਪਣੇ ਕੋਲ ਖੁਸ਼ਬੂਆਂ ਨੇ।
ਹਾਂਜੀ, ਠੀਕ ਆ ਜੀ, ਠੀਕ ਆ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਆਪਾਂ ਅਰਬ ਦੇਸ਼ਾਂ ਦੇ ਇਤਰ, ਊਦ ਤੇ ਪਰਫਿਊਮ ਸਾਰੇ ਆਪਾਂ ਦਿਖਾਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਪ੍ਰੋਪਰ ਤੁਹਾਡਾ ਨੰਬਰ ਸ਼ੇਅਰ ਕਰੂੰਗਾ, ਪ੍ਰੋਪਰ ਤੁਹਾਡਾ ਐਡਰੈਸ ਸ਼ੇਅਰ ਕਰੂੰਗਾ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਐਂਡ ਤੱਕ ਵਾਚ ਜ਼ਰੂਰ ਕਰੋ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਸੋ ਚੱਲਦੇ ਹਾਂ ਆਪਾਂ ਸ਼ਾਪ ਦੇ ਅੰਦਰ, ਅੱਜ ਦਿਖਾਉਂਦੇ ਹਾਂ ਤੁਹਾਨੂੰ ਸਾਰੇ। ਤੇ ਇਹ ਸ਼ਾਪ ਦਾ ਜਿਹੜਾ ਐਡਰੈਸ ਆ ਉਹ ਹੈਗਾ ਜੀ ਬੱਸ ਸਟੈਂਡ ਕਾਲਜ ਰੋਡ ਤੇ ਸਾਹਮਣੇ ਬੀਕਾਨੇਰ ਮਠਿਆਈ ਵਾਲੇ, ਤੇ ਇਹਦੇ ਸਾਹਮਣੇ ਬਿਲਕੁਲ ਇਹ ਸ਼ਾਪ ਆ, ਜਿਵੇਂ ਤੁਸੀਂ ਇਹ ਦੇਖ ਸਕਦੇ ਹੋ ਨਾ। ਲਓ ਜੀ, ਲਓ ਜੀ, ਸ਼ਾਪ ਨੇਮ ਆ AL ਕਾਬਾ ਫਰੈਗਨੈਂਸ। ਚੱਲਦੇ ਹਾਂ ਆਪਾਂ ਅੰਦਰ, ਦਿਖਾਉਂਦੇ ਹਾਂ ਤੁਹਾਨੂੰ ਸਾਰੇ ਅੱਜ ਆਪਾਂ ਇਹਨਾਂ ਦੇ ਇਤਰ ਪਰਫਿਊਮ। ਲਓ ਜੀ, ਹੁਣ ਤੁਹਾਨੂੰ ਦੁਬਈ ਵਾਲੇ ਇਤਰ ਸ਼ਹਿਰ ਮਲੇਰਕੋਟਲੇ 'ਚ ਮਿਲ ਜਾਣਗੇ।
ਇਹਦਾ ਫੜੀ
ਅੱਜ ਆਪਾਂ ਤੁਹਾਨੂੰ ਇਤਰਾਂ ਦੀ ਬਹੁਤ ਹੀ ਇੱਕ ਸਸਤੀ ਤੇ ਵੱਡੀ ਸ਼ਾਪ ਦੇ ਉੱਪਰ ਲੈ ਕੇ ਆਏ ਆ, ਜਿੱਥੇ ਤੁਹਾਨੂੰ ਬਾਹਰਲੇ ਦੇਸ਼ਾਂ ਦੇ ਇਤਰ, ਊਦ, ਬਾਕੀ ਪਰਫਿਊਮ ਵਗੈਰਾ ਸਾਰਾ ਇੱਥੋਂ ਮਿਲ ਜੂ।
ਉਸਮਾਨ ਇੱਧਰ ਆ ਜਾ।
ਹਾਂਜੀ ਬਾਈ ਜੀ, ਤੇ ਵਧੀਆ ਜੀ, ਵਧੀਆ ਜੀ, ਵਧੀਆ।
ਹਾਂਜੀ, ਕੀ ਹਾਲ ਹੈ ਜੀ? ਠੀਕ ਠਾਕ ਜੀ।
ਤੇ 100% ਓਰੀਜਨਲ ਆ ਜੀ ਆਪਣਾ ਸਾਰਾ ਇਤਰ?
ਪੂਰਾ 100% ਓਰੀਜਨਲ ਮਿਲੂਗਾ ਜੀ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਮਿਲੂਗਾ।
ਠੀਕ ਆ ਜੀ।
ਔਰ ਅਰਬ ਦੇਸ਼ਾਂ ਦਾ, ਜਿਵੇਂ ਕਿ ਸਵਿਟਜ਼ਰਲੈਂਡ ਹੋ ਗਿਆ, ਸਵਿਸ ਅਰੇਬੀਅਨ ਹੋ ਗਿਆ, ਫਰਾਂਸ ਹੋ ਗਿਆ, ਜਰਮਨੀ, ਯਮਨ, ਇਸ ਤਰ੍ਹਾਂ ਦੇ ਇਹ ਕੰਟਰੀਆਂ ਦੇ ਸਾਰੇ ਅਤਰ ਆਪਾਂ ਨੂੰ ਓਰੀਜਨਲ ਮਿਲਣਗੇ ਤੁਹਾਨੂੰ ਇਸ ਸਾਡੀ ਦੁਕਾਨ ਦੇ ਉੱਪਰੋਂ।
ਹਾਂਜੀ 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 ਹਾਂਜੀ। ਠੀਕ ਹੈ। ਤੇ ਇੱਕ ਵਾਰ ਆਪਣਾ ਐਡਰੈਸ ਬੋਲ ਦਿਓ ਮਾੜਾ ਜਿਹਾ ਵੈਸੇ ਮੈਂ।
ਆਪਣਾ ਐਡਰੈਸ ਹੈਗਾ ਜੀ ਬੱਸ ਸਟੈਂਡ ਤੋਂ ਕਾਲਜ ਰੋਡ, ਬੀਕਾਨੇਰ ਮਿਠਾਈ ਵਾਲਾ ਦੇ ਬਿਲਕੁਲ ਆਪੋਜ਼ਿਟ, ਬਿਲਕੁਲ ਸਾਹਮਣੇ।
ਹਾਂਜੀ। ਲਓ ਜੀ, ਆਹ ਸਾਹਮਣੇ ਬੀਕਾਨੇਰ ਵਾਲੀ ਸ਼ਾਪ ਆ ਉਹਨਾਂ ਦੀ ਮਠਿਆਈ ਵਾਲਿਆਂ ਦੀ ਹੈ ਨਾ, ਤੇ ਇਹਦੇ ਸਾਹਮਣੇ ਬਿਲਕੁਲ ਬਾਈ ਉਹਨਾਂ ਦੀ ਸ਼ਾਪ ਆ ਇਤਰ ਵਾਲਿਆਂ ਦੀ। ਤੇ ਦਿਖਾਉਂਦੇ ਆ ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੀ ਜੋ ਵੀ ਵੈਰਾਈਟੀ ਆ, ਤੇ ਬਾਕੀ ਤੁਹਾਨੂੰ ਸਾਰਾ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ।
ਹਾਂਜੀ
ਕੰਟੈਕਟ ਨੰਬਰ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੁਸੀਂ ਕਾਲ ਕਰ ਸਕਦੇ ਹੋ। ਬਾਕੀ ਬਾਈ ਡੇਲੀ ਦੁਕਾਨ ਸ਼ੋਪ ਓਪਨ ਹੁੰਦੀ ਹੈ ਨਾ?
ਹਾਂਜੀ, ਡੇਲੀ ਓਪਨ ਹੁੰਦੀ ਹੈ ਜੀ, Daily open.
ਠੀਕ ਆ ਜੀ। ਹਾਂਜੀ
ਜਿਵੇਂ ਕਿ ਜੀ ਆਹ ਕਰੀਡ ਅਵੈਂਟਸ ਆ, ਇਹ ਇਸ ਵਕਤ ਅਤਰ ਆ।
ਹਾਂਜੀ।
ਅਗਰ ਆਪਾਂ ਅਤਰ ਲੈਣਾ ਚਾਹੁੰਦੇ ਆ, ਅਤਰ ਵੀ ਮਿਲ ਜੂਗਾ ਸਿਰਫ 6 ml, ਸਿਰਫ ਔਰ ਸਿਰਫ 300 ਦੇ ਵਿੱਚ।
ਅੱਛਾ ਜੀ, ਠੀਕ ਆ ਜੀ।
ਔਰ ਜਿਵੇਂ ਕਿ ਆਪਾਂ ਇਹਦਾ ਪਰਫਿਊਮ ਦੇਖੀਏ ਤਾਂ ਲਗਭਗ 10-11 ਹਜ਼ਾਰ ਦੀ ਰੇਂਜ ਦੇ ਵਿੱਚ ਆ।
ਅੱਛਾ, ਪਰਫਿਊਮ ਚ ਕਨਵਰਟ ਹੋ ਜਾਊਗਾ ਜੀ?
ਹਾਂ, ਅਗਰ ਆਪਾਂ ਇਸ ਦਾ ਪਰਫਿਊਮ ਬਣਾਵਾਂਗੇ ਤਾਂ ਸਿਰਫ 1000 ਰੁਪਏ 'ਚ ਬਣਾ ਕੇ ਦੇਵਾਂਗੇ ਜੀ।
ਠੀਕ ਹੈ ਜੀ। ਮੰਨ ਲਓ ਜੇ ਤੁਸੀਂ ਇਹਨੂੰ ਪਰਫਿਊਮ ਵੀ ਬਣਾਉਣਾ, ਮੰਨ ਲਓ ਅਤਰ ਨੂੰ, ਅਤਰ ਨੂੰ।
ਕਰੀਡ ਅਵੈਂਟਸ ਪਰਫਿਊਮ ਵੀ ਬਣ ਜੂਗਾ।
ਠੀਕ ਆ, ਠੀਕ ਠੀਕ ਆ, ਠੀਕ ਆ।
ਹਾਂਜੀ। ਆਹ ਹੁਗੋ ਬੋਸ ਹੋ ਗਿਆ, ਇਹ ਹੋ ਗਿਆ ਏਰੋਜ਼ਮੈਨ ਹੋ ਗਿਆ, ਅਜ਼ਾਰੋ ਮੋਸਟ ਵਾਂਟਡ ਹੋ ਗਿਆ।
ਹਾਂਜੀ, ਠੀਕ ਆ ਜੀ, ਠੀਕ ਹੈ ਜੀ।
ਔਰ ਇਸ ਤਰ੍ਹਾਂ ਦੀਆਂ ਬਹੁਤ ਆਪਣੇ ਕੋਲ ਖੁਸ਼ਬੂਆਂ ਨੇ ਜਿਹੜੀਆਂ ਕਿ ਸਵਿਟਜ਼ਰਲੈਂਡ ਦੀਆਂ ਹੋ ਗਈਆਂ, ਸਵਿਸ ਅਰੇਬੀਅਨ ਦੀਆਂ ਹੋ ਗਈਆਂ।
ਹਾਂਜੀ।
ਆਪਾਂ ਸਾਰਿਆਂ ਤੋਂ ਅਤਰ ਵੀ ਦੇ ਦਾਂਗੇ ਔਰ ਇਹਨਾਂ ਤੋਂ ਪਰਫਿਊਮ ਵੀ ਤਿਆਰ ਕਰਕੇ ਦੇਵਾਂਗੇ।
ਹਾਂਜੀ। ਠੀਕ ਆ ਜੀ।
ਔਰ ਇਸ ਦੇ ਨਾਲ ਜਿਵੇਂ ਕਿ ਅਰੇਬਿਕ ਖੁਸ਼ਬੂਆਂ ਦਿੰਦੇ ਆ, ਦੇਖੋ ਅਲ ਕੁੱਦੂਸ ਹੋ ਗਿਆ, ਅਲ ਤਵਾਫ ਹੋ ਗਿਆ, ਯਮਨ ਦਾ ਇਤਰ ਹੈ ਜੀ ਇਹ।
ਹਾਂਜੀ। ਲਓ ਜੀ, ਆਹ ਦੇਖੋ। ਅੱਛਾ ਜੀ।
ਓਰੀਜਨਲ।
ਠੀਕ ਆ ਜੀ।
ਔਰ ਇਸ ਦੇ ਨਾਲ ਆਪਣਾ ਹੋ ਗਿਆ ਅਲ ਮੀਕਾਤ, ਮੀਕਾਤ ਦਾ ਇਤਰ ਹੈ, ਬਹੁਤ ਵਧੀਆ।
ਮਿਕਾਤ ਦਾ।
ਇਸ ਦੀ ਲਾਸਟਿੰਗ ਘੱਟ ਤੋਂ ਘੱਟ 2 ਦਿਨ ਲਾਸਟਿੰਗ ਹੈ ਇਸ ਦੀ, ਅਲ ਮੀਕਾਤ ਦੀ।
ਠੀਕ ਆ ਜੀ। ਠੀਕ ਆ ਜੀ।
ਇਸ ਦਾ ਹਾਂਜੀ ਹਾਂ, 2 ਦਿਨਾਂ ਦੀ ਖੁਸ਼ਬੂ ਉਸੇ ਤਰ੍ਹਾਂ ਦੀ ਰਹੂਗੀ ਜਿਸ ਤਰ੍ਹਾਂ ਆਪਾਂ ਲਗਾਣੇ ਆ।
ਮੰਨ ਲਾ ਕਿ 2 ਦਿਨ ਇਹਦੀ ਫਰੈਗਨੈਂਸ ਨਹੀਂ ਜਾਂਦੀ। ਠੀਕ।
ਇਸ ਦਾ ਪਰਫਿਊਮ ਵੀ ਤਿਆਰ ਹੋ ਜਾਊਗਾ ਔਰ ਅਤਰ ਵੀ ਆਪਣੇ ਕੋਲ ਰੈਡੀ ਹੈਗਾ ਹੀ ਆ।
ਠੀਕ ਆ। ਠੀਕ ਆ। ਠੀਕ ਆ ਜੀ।
ਔਰ ਆਹ ਹੋ ਗਿਆ ਬਲੂ ਊਦ।
ਠੀਕ ਆ ਜੀ।
ਸਮਾਵਾਤ, ਇਹ ਵੀ ਅਰੇਬਿਕ ਖੁਸ਼ਬੂ ਆ।
ਹਾਂਜੀ।
ਅਲ ਕੁੱਦੂਸ, ਅਲ ਕੁੱਦੂਸ ਇਹ ਹੈਗਾ ਓਮਾਨ ਦਾ ਅਤਰ, ਬਹੁਤ ਵਧੀਆ ਮਿੱਠੀ ਮਿੱਠੀ ਫਰੈਗਰੈਂਸ।
ਲਓ ਜੀ। ਠੀਕ ਆ ਜੀ। ਠੀਕ ਆ ਜੀ।
ਔਰ ਇਸ ਨੂੰ ਮਤਲਬ ਲਗਾਉਣ ਤੋਂ ਬਾਅਦ ਇਸ ਤਰ੍ਹਾਂ ਫੀਲ ਹੋਊਗਾ ਜਿਵੇਂ ਕਿ ਆਪਾਂ ਫਰੈਸ਼ਨੈਸ ਖੁਸ਼ਬੂ ਹੁੰਦੀ ਆ, ਫਰੈਸ਼ਨੈਸ ਬੰਦਾ ਆਪਦੇ ਆਪ ਨੂੰ ਫੀਲ ਕਰੂਗਾ ਵੀ ਬਹੁਤ ਸੋਹਣੀ ਖੁਸ਼ਬੂ ਆ।
ਹਾਂਜੀ। ਠੀਕ ਆ ਜੀ। ਠੀਕ ਆ ਜੀ।
ਕਾਰ ਦੇ ਵਿੱਚ ਕਾਰ ਹੈਂਗਿੰਗ ਹੋ ਗਿਆ, ਜਿਸ ਤਰ੍ਹਾਂ ਕਿ ਆਪਾਂ ਕਾਰ ਦੇ ਵਿੱਚ ਖੁਸ਼ਬੂ ਵਾਸਤੇ ਜਾਂ ਬੰਦਾ ਕਹਿੰਦਾ ਹੁੰਦਾ ਵੀ ਘਰ ਚੋਂ ਭੜਧਾਜ ਮਾਰਦੀ ਆ, ਉਹਨੂੰ ਖਤਮ ਕਰਨ ਦੇ ਵਾਸਤੇ ਆਪਾਂ ਆਹ ਚੀਜ਼ ਤਿਆਰ ਕਰਦੇ ਹਾਂ ਜੀ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਲਓ ਜੀ ਆਹ।
ਔਰ ਸਿਰਫ ਔਰ ਸਿਰਫ 300 ਦੇ ਵਿੱਚ ਜੀ, ਸਿਰਫ 300 ਦੇ ਵਿੱਚ,
ਲਓ ਜੀ, ਸਿਰਫ 300 ਰੁਪਏ ਦੇ ਵਿੱਚ।
ਕਸਟਮਰ ਨੂੰ ਪੁੱਛੋ ਵੀ।
ਔਰ ਪੂਰਾ ਕੰਪਲੀਟ ਤਿਆਰ ਕਰਕੇ ਦੇਵਾਂਗੇ ਜੀ।
ਠੀਕ। ਹਾਂਜੀ।
ਢੱਕਣ ਦਿਓ। ਆਹ ਦੇਖੋ, ਇਸ ਤਰ੍ਹਾਂ
ਹਾਂ,
ਇਸ ਨੂੰ ਕਾਰ ਦੇ ਵਿੱਚ ਲਮਕਾ ਦਿਓ ਔਰ ਕਾਰ ਦੇ ਵਿੱਚ ਇਸ ਤਰ੍ਹਾਂ ਖੁਸ਼ਬੂ ਆਉਂਦੀ ਰਹੂਗੀ ਜਿਸ ਤਰ੍ਹਾਂ ਕਿ ਆਪਾਂ ਹੁਣੇ ਕੁਛ ਅੰਦਰ ਛਿੜਕ ਕੇ ਆਏ ਹਾਂ।
ਠੀਕ ਆ ਜੀ।
ਔਰ ਇਹ ਘੱਟ ਤੋਂ ਘੱਟ ਵੀ
ਠੀਕ ਆ ਜੀ।
ਮਜ਼ਾਕ ਥੋੜੀ ਕਰਦਾ ਮੈਂ।
3 ਤੋਂ 4 ਮਹੀਨੇ ਯੂਜ਼ ਹੋਊਗੀ ਇਹ, ਉਸ ਤੋਂ ਬਾਅਦ ਫਿਰ ਦੁਬਾਰਾ ਭਰਵਾ ਲਓ, ਫਿਰ ਉਸੇ ਤਰ੍ਹਾਂ ਚੱਲਦੀ ਰਹੇਗੀ।
ਹਾਂਜੀ। ਲਓ ਜੀ। ਠੀਕ ਆ ਜੀ।
ਤੇ ਵੀ ਸਟਿੱਕਰ ਲਵਾ ਦਈਏ।
ਆਏ ਸੀਗੇ ਮੋਹਾਲੀ ਕੋਲੋਂ, ਇਹਨਾਂ ਨੇ ਸਾਡੇ ਕੋਲੋਂ ਅਤਰ ਊਦ ਪਰਚੇਜ਼ ਕੀਤਾ। ਔਰ ਕਿੱਦਾਂ ਲੱਗੀ ਭਾਈ ਤੁਹਾਨੂੰ ਕੁਆਲਿਟੀ ਔਰ ਸਾਡੇ ਰੇਟ?
ਬਹੁਤ ਵਧੀਆ ਸੀ ਵੀਰੇ, ਰੇਟ ਵੀ ਹੋਰਾਂ ਨਾਲੋਂ ਬਹੁਤ ਸਹੀ ਨੇ।
ਹਾਂਜੀ
ਅਤੇ ਮੈਂ ਇੱਕ ਵਾਰੀ ਪਹਿਲਾਂ ਆਇਆ ਸੀ ਆਪਣੇ ਦੋਸਤ ਨਾਲ, ਫਿਰ ਇਸ ਤੋਂ ਬਾਅਦ ਆਇਆ ਤਾਂ ਇੱਦੋਂ ਵਧੀਆ ਮੈਨੂੰ ਮਿਲਿਆ, ਯਾਨੀ ਕਿ ਵਧੀਆ ਤੋਂ ਵਧੀਆ ਪਰਫਿਊਮ ਉਰੇ ਮਿਲਦੇ ਨੇ।
ਜੀ, ਬਹੁਤ ਸ਼ੁਕਰੀਆ, thank you ਜੀ।
ਤੇ ਰੇਟ ਇੰਨਾ ਕੁ ਜਾਇਜ਼ ਮਿਲੂਗਾ ਨਾ, ਸਾਰੇ ਕਿਤੇ ਟਰਾਈ ਕਰਕੇ ਚਾਹੀਦੀ ਫੇਰ ਆ ਜਿਓ। ਸਭ ਤੋਂ ਵਧੀਆ ਰੇਟ ਤੁਹਾਨੂੰ ਉਰੇ ਹੀ ਮਿਲਣਾ ਤੇ ਕੁਆਲਿਟੀ ਕੋਈ ਕਾਪੀ ਕੁਪੀ ਨਹੀਂ ਹੈਗੀ, ਸਾਰਾ ਓਰੀਜਨਲ ਹੈ। ਤੁਸੀਂ ਇੱਕ ਵਾਰ ਆ ਕੇ ਵਿਜ਼ਿਟ ਕਰੋ ਤਾਂ ਜੋ ਤੁਹਾਨੂੰ ਪਤਾ ਲੱਗੇ ਵੀ ਉਰੇ ਕੀ ਕੀ ਵੈਰਾਈਟੀ ਹੈ। ਠੀਕ ਹੈ, ਜ਼ਰੂਰ ਵਿਜ਼ਿਟ ਕਰੋ।
ਹਾਂਜੀ।
ਔਰ ਜਿਵੇਂ ਕਿ ਜਿਹੜੇ ਆਪਣੇ ਭਰਾ ਊਦ ਲਾਉਣ ਦੇ ਸ਼ੌਕੀਨ ਨੇ, ਅਬ ਤੁਹਾਨੂੰ ਓਰੀਜਨਲ ਊਦ ਮਿਲੂਗਾ ਜੀ, ਐਨ ਬਹੁਤ ਵਧੀਆ ਕੁਆਲਿਟੀ ਦੇ ਵਿੱਚ।
ਹਾਂਜੀ। ਹਾਂਜੀ। ਲਓ ਜੀ, ਓਰੀਜਨਲ।
ਊਦ ਹੋ ਗਿਆ ਇੱਕ, ਇਹ ਊਦ ਹੋ ਗਿਆ, ਸਾਰੇ ਊਦ ਹਰ ਇੱਕ ਅਰੈਬਿਕ ਦੇ ਵਿੱਚ ਮਿਲ ਜੂਗਾ।
ਠੀਕ ਆ ਜੀ। ਹਾਂਜੀ।
ਆਪਾਂ ਤੁਹਾਨੂੰ ਫਰੈਂਚ ਖੁਸ਼ਬੂ ਵੀ ਮਿਲ ਜੂਗੀ, ਇੰਗਲਿਸ਼ ਖੁਸ਼ਬੂ ਵੀ ਮਿਲ ਜੂਗੀ, ਅਰੈਬਿਕ ਵੀ ਮਿਲ ਜੂਗੀ ਔਰ 100% ਓਰੀਜਨਲ, ਬਹੁਤ ਵਧੀਆ ਕੁਆਲਿਟੀ ਦੇ ਵਿੱਚ।
ਠੀਕ ਆ ਜੀ। ਠੀਕ ਆ ਜੀ। ਲਓ ਜੀ, ਤੇ ਆਹ ਅੱਗੇ ਕੀ ਚੀਜ਼ਾਂ ਆ ਗਈਆਂ ਸਾਰੀਆਂ?
ਇਹ ਜੀ ਆਪਣੇ ਰੂਮ ਦੇ ਵਿੱਚ ਲਗਾਉਣ ਵਾਸਤੇ ਆ ਡਿਫਿਊਜ਼ਰ, ਬਹੁਤ ਸੋਹਣੀ ਮਤਲਬ ਰੂਮ ਦੇ ਵਿੱਚੋਂ ਖੁਸ਼ਬੂ ਆਉਂਦੀ ਰਹਿੰਦੀ ਆ, ਚਾਹੇ ਆਪਾਂ ਸਾਰਾ ਦਿਨ ਚਲਾ ਦਈਏ।
ਅੱਛਾ। ਠੀਕ ਹੈ।
ਇਸ ਦੇ ਵਿੱਚ ਪਾਣੀ ਪਊਗਾ ਔਰ ਥੋੜ੍ਹਾ ਜਿਹਾ ਆਇਲ ਪਊਗਾ, ਬਹੁਤ ਵਧੀਆ ਫਰੈਸ਼ਨੈਸ ਰੱਖਦਾ ਰੂਮ ਨੂੰ।
ਠੀਕ ਆ ਜੀ। ਠੀਕ ਹੈ। ਅੱਗੇ ਆਹ ਕੀ ਚੀਜ਼ ਆ ਗਈ?
ਔਰ ਇਹ ਚੀਜ਼ ਹੋਊਗੀ ਜਿਸ ਤਰ੍ਹਾਂ ਦੇ ਦੁਬਈ ਦੇ ਸ਼ੇਖ ਲੋਕ ਇਸ ਨੂੰ ਯੂਜ਼ ਕਰਦੇ ਨੇ।
ਅੱਛਾ ਜੀ।
ਦੇਖੋ ਆਹ ਚੀਜ਼ ਦੇ ਵਿੱਚ, ਇਹਦੇ ਵਿੱਚ ਬਖੂਰ ਚੱਲੇਗਾ, ਓਰੀਜਨਲ ਬਖੂਰ ਦੁਬਈ ਦਾ।
ਠੀਕ ਆ ਜੀ। ਅੱਛਾ ਜੀ।
ਆਹ ਵਾਲੀ ਡੱਬੀ ਸਿਰਫ 300 ਦੇ ਵਿੱਚ ਆ।
ਠੀਕ ਆ ਜੀ।
ਔਰ ਇਸ ਦੀ ਇੱਕ ਗੋਲੀ ਇਹਦੇ ਵਿੱਚ ਰੱਖ ਕੇ ਜਲਾ ਦਿਓ ਆਪਣੀ ਲੋਬੀ ਦੇ ਵਿੱਚ, ਘਰ ਦੇ ਵਿੱਚ, ਇਸ ਤਰ੍ਹਾਂ ਖੁਸ਼ਬੂ ਆਊਗੀ ਜਿਵੇਂ ਕਿ ਆਪਣਾ ਜੰਨਤ ਦੇ ਵਿੱਚ ਬੈਠੇ ਹੋਈਏ, ਇਸ ਤਰ੍ਹਾਂ ਮਜ਼ੇ ਆਉਣਗੇ ਖੁਸ਼ਬੂ ਦੇ, ਐਨ ਖੁਸ਼ਬੂ ਫਰੈਸ਼ਨੈਸ ਪੂਰੀ।
ਠੀਕ ਹੈ ਜੀ। ਠੀਕ ਹੈ, ਇੱਕ ਇੱਕ ਰੱਖਣੀ ਮਤਲਬ ਇਹਦੇ ਵਿੱਚ ਜੀ।
ਹਾਂਜੀ, ਇੱਕ ਗੋਲੀ ਇਹਦੇ ਵਿੱਚ ਰੱਖਣੀ ਆ ਸਿਰਫ।
ਠੀਕ ਹੈ, ਠੀਕ ਹੈ। ਤੇ ਉਹ ਤੇ ਇਹਦੇ ਵਿੱਚ ਆਹ
ਇਸ ਦੇ ਵਿੱਚ ਆ ਹੋਰ ਡਿਜ਼ਾਈਨ ਪਏ ਨੇ ਆਪਣੇ ਕੋਲੇ ਅਲੱਗ-ਅਲੱਗ।
ਡਿਜ਼ਾਈਨ ਸਾਰੇ ਅਵੇਲੇਬਲ ਨੇ।
ਲਓ ਠੀਕ ਆ ਜੀ, ਆਹ ਸਾਰੇ ਡਿਜ਼ਾਈਨ ਆ ਗਏ ਚ ਨਾ, ਇਹ ਆ ਗਏ ਸਾਰੇ ਜੀ।
ਹਾਂਜੀ, ਆ ਵੀ ਪਏ ਨੇ, ਉੱਧਰ ਵੀ ਪਏ ਨੇ ਸਾਰੇ ਡਿਜ਼ਾਈਨ।
ਠੀਕ ਹੈ, ਇਹ ਵੀ ਆ ਗਏ ਇੱਧਰ ਜੀ।
ਹਾਂਜੀ, ਸਾਰੇ ਇਸ ਦੇ ਵਿੱਚ ਡਿਜ਼ਾਈਨ ਮਿਲ ਜਾਣਗੇ।
ਲਓ ਜੀ, ਇਹ ਵੀ ਇਹਦੇ ਵਿੱਚ ਹੀ ਆ ਗਏ ਸਾਰੇ। ਠੀਕ ਆ ਜੀ, ਤੇ ਆਹ ਦੇਖੋ ਸਾਰੇ। ਹਾਂਜੀ, ਇਹ ਕੀ ਚੀਜ਼ ਆ ਗਈ?
ਇਹ ਸਰ ਜਿਵੇਂ ਕਿ ਆਪਾਂ ਪਰਫਿਊਮ ਤੋਂ ਜਿਹੜਾ ਮੈਂ ਤੁਹਾਨੂੰ ਕਿਹਾ ਵੀ ਅਤਰ ਤੋਂ ਪਰਫਿਊਮ ਤਿਆਰ ਕਰਾਂਗੇ, ਇਹ ਉਸਦਾ ਮਟੀਰੀਅਲ ਦਾ ਮਤਲਬ ਸਾਰਾ ਉਸਦਾ ਮਟੀਰੀਅਲ ਹੈ ਇਹ।
ਹਾਂਜੀ। ਠੀਕ ਆ ਜੀ।
ਆਪਾਂ ਅਤਰ ਤੋਂ ਪਰਫਿਊਮ ਇਹਨਾਂ ਚੀਜ਼ਾਂ ਤੋਂ ਬਣਾ ਕੇ ਦੇਵਾਂਗੇ ਜੀ। ਆਹ ਊਦ ਆਇਲ ਹੋ ਗਿਆ ਔਰ ਇਸ ਦੇ ਵਿੱਚ ਅਤਰ ਪਾ ਕੇ ਸਾਰਾ ਆਪਾਂ ਕੰਪਲੀਟ ਕਰਕੇ ਪਰਫਿਊਮ ਬਣਾ ਦੇਵਾਂਗੇ।
ਠੀਕ ਆ ਜੀ। ਹਾਂਜੀ। ਠੀਕ ਆ।
ਔਰ ਆਹ ਚੀਜ਼ ਜਿਵੇਂ ਘਰ ਦੇ ਵਿੱਚ ਅਗਰਬੱਤੀ ਖੁਸ਼ਬੂ ਵਾਸਤੇ ਔਰ ਅਤਰ ਤੋਂ ਸਾਡੀ ਓਰੀਜਨਲ ਤਿਆਰ ਕਰਵਾਈ ਹੋਈ ਅਤਰ, ਅਤਰ ਤੋਂ ਖੁਸ਼ਬੂ,
ਹਾਂਜੀ। ਠੀਕ ਆ ਜੀ। ਠੀਕ ਆ ਜੀ।
ਠੀਕ ਹੈ ਜੀ।
ਅਤੇ ਹਾਂਜੀ।
ਕੋਈ ਕੈਮੀਕਲ ਨਹੀਂ, ਬਹੁਤ ਵਧੀਆ ਕੁਆਲਿਟੀ ਦੇ ਵਿੱਚ ਆਪਣੇ ਕੋਲ ਇਹ ਅਗਰਬੱਤੀਆਂ ਨੇ, ਸਾਰੀਆਂ ਇਤਰ ਊਦ ਤੋਂ ਤਿਆਰ ਹੋਈਆਂ ਹੋਈਆਂ ਨੇ ਜੀ। ਇਸ ਦੇ ਵਿੱਚ ਫਲੇਵਰ ਨੇ ਜਿਵੇਂ ਕਿ ਰੈੱਡ ਊਦ ਹੋ ਗਿਆ, ਫਰੈਸ਼ ਮੋਗਰਾ ਹੋ ਗਿਆ, ਸੰਦਲਵੁੱਡ, ਮਸਕ ਅਬਿਅਦ, ਮੁਖੱਲਤ, ਸਾਰੀਆਂ ਮਿਲ ਜਾਣਗੀਆਂ।
ਹਾਂਜੀ। ਹਾਂਜੀ। ਠੀਕ ਆ ਜੀ।
ਫਲੇਵਰ ਬਹੁਤ ਸੋਹਣੇ ਸੋਹਣੇ ਮਿਲ ਜਾਣਗੇ। ਔਰ ਇੱਕ ਆਹ ਚੀਜ਼ ਦੇਖੋ ਜੀ, ਆਹ ਧੂਫ ਹੈ ਇਹ।
ਠੀਕ ਆ ਜੀ। ਹਾਂਜੀ। ਅੱਛਾ ਜੀ।
ਇਸ ਨੂੰ ਮਤਲਬ ਜਿਵੇਂ ਕਿ ਆਪਾਂ ਬਹੁਤ ਚੜ੍ਹਦੀ ਹੁੰਦੀ ਆ, ਉਹ ਧੂਫ ਨਹੀਂ ਹੈਗੀ ਇਹ।
ਹਾਂਜੀ।
ਇਹ ਵੀ ਅਤਰ ਤੋਂ ਤਿਆਰ ਹੋਈ ਹੋਈ ਆ, ਮਸਕ ਦੇ ਵਿੱਚ ਆ।
ਹਾਂਜੀ ਹਾਂਜੀ।
ਜਿਸ ਤਰ੍ਹਾਂ ਕਿ ਅਤਰ ਆਉਂਦਾ ਨਾ ਮਸਕ, ਉਸੇ ਤਰ੍ਹਾਂ ਮਸਕ ਅਬਿਅਦ ਇਹ ਉਸ ਤੋਂ ਅਤਰ ਤੋਂ ਹੀ ਤਿਆਰ ਹੋਈ ਆ।
ਠੀਕ ਆ ਜੀ। ਹਾਂਜੀ। ਲਓ ਜੀ।
ਕਾਫੀ ਫਲੇਵਰ ਨੇ ਇਹਦੇ ਵਿੱਚ।
ਇਸ ਦੇ ਵਿੱਚ ਫਲੇਵਰ ਵੀ ਮਿਲ ਜਾਣਗੇ ਬਹੁਤ ਤਰ੍ਹਾਂ ਦੇ।
ਠੀਕ। ਠੀਕ ਆ ਜੀ।
ਔਰ ਜਿਸ ਤਰ੍ਹਾਂ ਵੀ ਇਹ ਦੇਖੋ, ਇਹ ਚੀਜ਼ਾਂ ਅਸੀਂ ਤੁਹਾਨੂੰ ਵੀਡੀਓ 'ਚ ਦਿਖਾ ਸਕਦੇ ਹਾਂ, ਲੇਕਿਨ ਆਪਾਂ ਕਹੀਏ ਵੀ ਖੁਸ਼ਬੂ ਤੁਹਾਨੂੰ ਇੱਥੇ ਵਿੱਚ ਦੀ ਆਜੂ, ਉਹ ਆਣੀ ਨਹੀਂ, ਤੁਹਾਨੂੰ ਸਾਡੇ ਕੋਲ ਵਿਜ਼ਿਟ ਕਰਨਾ ਪਊਗਾ।
ਹਾਂ ਹਾਂ, ਸਹੀ ਗੱਲ ਆ।
ਠੀਕ ਹੈ।
ਸਹੀ ਗੱਲ ਆ ਜੀ।
ਅਗਰ ਹਾਂ, ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ, ਆਪਣੇ ਪੂਰੇ ਪੰਜਾਬ ਨਹੀਂ ਬਲਕਿ ਪੂਰੇ ਇੰਡੀਆ ਦੇ ਵਿੱਚ ਡਿਲੀਵਰੀ ਬਿਲਕੁਲ ਫ੍ਰੀ ਆ।
ਹਾਂਜੀ। ਠੀਕ, ਮਤਲਬ ਔਨਲਾਈਨ ਵੀ ਭੇਜ ਦਿੰਦੇ ਹੋ।
ਹਾਂ, ਆਨਲਾਈਨ ਭੇਜਦੇ ਹਾਂ ਸਰ, ਔਰ ਡਿਲੀਵਰੀ ਦਾ ਕੋਈ ਚਾਰਜਿਸ ਨਹੀਂ ਹੈਗਾ।
ਲਓ ਜੀ, ਤੁਸੀਂ ਔਨਲਾਈਨ ਵੀ ਮੰਗਾ। ਠੀਕ ਆ ਜੀ।
ਔਰ ਰੇਟ ਜੋ ਹੋਣਗੇ ਆਪਣੇ ਰੇਟ, ਜਿਵੇਂ ਕਿ ਇਤਰ 300 ਦਾ ਹੈ, ਉਹ 300 ਦਾ ਹੀ ਹੋਊਗਾ, ਚਾਹੇ ਘਰ ਬੈਠੇ ਮੰਗਾਓ ਚਾਹੇ ਆਪਣੇ ਸ਼ੋਪ ਤੋਂ ਆ ਕੇ ਵਿਜ਼ਿਟ ਕਰੋ, ਰੇਟ ਸੇਮ ਹੋਊਗਾ।
ਹਾਂਜੀ। ਠੀਕ ਹੈ ਜੀ। ਲਓ ਜੀ, ਤੁਸੀਂ ਔਨਲਾਈਨ ਘਰ ਬੈਠੇ ਨਾ ਕੋਈ ਵੀ ਇਤਰ ਊਦ ਜੇ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਪੂਰਾ ਪ੍ਰੋਪਰ ਗੱਲ ਕਰਕੇ ਹੈ ਨਾ।
ਹਾਂਜੀ, ਔਰ ਜਿਹੜੇ ਆਪਣੇ ਵੀਰ NRI ਵੀਰ ਨੇ, ਜਿਵੇਂ ਕੈਨੇਡਾ ਆਸਟ੍ਰੇਲੀਆ ਦੇ ਵਿੱਚ ਨੇ, ਉਹਨਾਂ ਵਾਸਤੇ ਵੀ ਬਹੁਤ ਵਧੀਆ ਆਫਰ ਹੈ ਇਹ।
ਹਾਂਜੀ ਹਾਂਜੀ। ਹਾਂਜੀ।
ਜਿਵੇਂ ਕਿ ਕੈਨੇਡਾ ਦੇ ਵਿੱਚ ਅਗਰ ਪਾਰਸਲ ਲਗਾਉਣਾ, ਉਸ ਦੀ ਵੀ ਡਿਲੀਵਰੀ ਫ੍ਰੀ ਹੋਏਗੀ।
ਠੀਕ ਆ ਜੀ। ਹਾਂਜੀ। ਲਓ ਜੀ, ਕੈਨੇਡਾ ਦੀ ਡਿਲੀਵਰੀ ਫ੍ਰੀ ਆ।
ਕੈਨੇਡਾ ਦੀ ਡਿਲੀਵਰੀ ਫ੍ਰੀ ਔਰ ਆਸਟ੍ਰੇਲੀਆ ਦੀ ਡਿਲੀਵਰੀ ਫ੍ਰੀ, ਨਿਊਜ਼ੀਲੈਂਡ ਦੀ ਡਿਲੀਵਰੀ ਫ੍ਰੀ ਬਿਲਕੁਲ।
ਠੀਕ ਆ ਜੀ। ਠੀਕ ਆ ਜੀ।
ਹਾਂਜੀ, ਆ ਫੈਂਸੀ ਬੋਟਲਸ ਵਗੈਰਾ ਨੇ, ਜਿਸ ਤਰ੍ਹਾਂ ਦੀ
ਫੈਂਸੀ ਬੋਟਲਾਂ ਵਗੈਰਾ।
ਅਤੇ ਆਹ ਆ ਗਿਆ ਫੈਂਸੀ।
ਮਰਜ਼ੀ ਆਪਾਂ ਚਾਹੀਏ ਉਸ ਤਰ੍ਹਾਂ ਦੀ ਤਿਆਰ ਕਰਵਾ ਸਕਦਾ ਜਿਸ ਮਰਜ਼ੀ ਬੋਟਲ ਦੇ ਵਿੱਚ।
ਲਓ ਜੀ। ਠੀਕ ਆ, ਇਹ ਆਪਣੇ ਅਕੋਰਡਿੰਗ ਤਿਆਰ ਹੋ ਜਾਂਦੀ ਹੈ ਜੀ।
ਹਾਂਜੀ ਹਾਂ ਸਰ, ਆਪਣੀ ਉੱਪਰ ਦੇਖੋ, ਸਾਰੇ ਉੱਪਰ ਪਈਆਂ ਨੇ।
ਠੀਕ ਆ, ਠੀਕ ਆ। ਲਓ ਜੀ, ਆਹ ਪਈਆਂ ਨੇ ਉੱਪਰ ਨਾ ਸਾਰੀਆਂ। ਇਹ ਵੀ ਆ ਗਈ ਉੱਪਰ ਜੀ ਬੋਟਲ।
ਹਾਂਜੀ ਸਰ, ਬੋਟਲ ਸਾਰੀ
ਹਾਂਜੀ, ਸਾਰੀਆਂ ਬੋਟਲਾਂ।
ਲਓ ਜੀ, ਆਹ ਆ ਗਿਆ।
ਕ੍ਰਿਸਟਲ ਦੇ ਵਿੱਚ ਨੇ ਸਾਰੀਆਂ ਇਹ।
ਠੀਕ ਆ, ਠੀਕ ਆ ਜੀ।
ਹੋਰ ਕੀ
ਲਓ ਵੀ। ਹਾਂਜੀ।
ਇਹ ਆਪਣੀਆਂ ਫੈਂਸੀ ਸ਼ੀਸ਼ੀਆਂ ਬੋਟਲਸ ਆ ਗਈਆਂ ਜੀ, ਜਿਹੜਾ ਮਰਜ਼ੀ ਇਤਰ ਊਦ ਇਹਨਾਂ ਵਿੱਚ ਆਪਾਂ ਪਵਾ ਸਕਦੇ ਹਾਂ।
ਠੀਕ ਆ ਜੀ।
ਬਹੁਤ ਸੋਹਣੀਆਂ ਸੋਹਣੀਆਂ ਡਿਜ਼ਾਈਨਿੰਗ ਵਾਲੀਆਂ ਸ਼ੀਸ਼ੀਆਂ ਨੇ ਜੀ। ਔਰ ਇਹ ਆਪਣੇ ਬੋਡੀ ਸਪਰੇਅ ਆ ਗਏ ਜੀ।
ਅਤੇ ਅੱਛਾ, ਬੋਡੀ ਸਪਰੇਅ ਆ ਗਿਆ ਜੀ।
ਹਾਂਜੀ ਹਾਂ, ਬੋਡੀ ਸਪਰੇਅ ਆ ਗਏ ਔਰ ਇਹ ਵੀ ਬਹੁਤ ਵਧੀਆ ਉਹਦੇ ਵਿੱਚ ਨੇ, ਮੇਡ ਇਨ ਦੁਬਈ ਫਰਾਂਸ ਦੇ ਵਿੱਚ ਨੇ।
ਠੀਕ ਆ, ਠੀਕ ਆ।
ਔਰ ਇਸ ਦੇ ਉੱਪਰ ਆਪਣੇ ਆ ਗਏ ਰੂਮ ਫਰੈਸ਼ਨਰ।
ਠੀਕ ਆ, ਠੀਕ ਆ ਜੀ। ਅਤੇ ਆਹ ਆ ਗਏ ਰੂਮ ਫਰੈਸ਼ਨਰ ਨੀਚੇ ਵਾਲੇ।
ਇਹ ਨਹੀਂ ਸਰ, ਨੀਚੇ ਵਾਲੇ ਰੂਮ ਫਰੈਸ਼ਨਰ ਨੇ ਔਰ ਉੱਪਰ ਵਾਲੇ ਅਤਰ ਨੇ।
ਠੀਕ।
ਪੂਰੀ ਪੈਕਿੰਗ ਆ ਦੁਬਈ ਦੀ, ਮੇਡ ਇਨ ਦੁਬਈ ਦੇ ਮਾਰਕੇ ਦੇ ਨਾਲ ਲੱਗੀ ਹੋਈ।
ਅੱਛਾ, ਉੱਪਰ। ਠੀਕ ਆ ਜੀ।
ਔਰ ਅੱਗੇ ਇਸ ਤੋਂ ਅੱਗੇ ਪਰਫਿਊਮ ਆ ਗਏ ਆਪਣੇ, ਔਰ ਆਹ ਅਰੈਬਿਕ ਖੁਸ਼ਬੂਆਂ ਨੇ, ਇਹ ਸਾਰੀਆਂ ਅਰੈਬਿਕ ਖੁਸ਼ਬੂਆਂ।
ਲਓ ਜੀ।
ਔਰ ਇਸ ਤੋਂ ਬਾਅਦ ਆਪਾਂ ਅੱਗੇ ਆਈਏ, ਆਹ ਸਾਰੇ ਪਰਫਿਊਮਸ ਔਰ ਆਹ ਸਾਰੀਆਂ ਇੰਗਲਿਸ਼ ਟੱਚ ਖੁਸ਼ਬੂਆਂ, ਫਰੈਂਚ ਖੁਸ਼ਬੂਆਂ, ਔਰ
ਠੀਕ ਆ ਜੀ।
ਅਰਬੀ ਖੁਸ਼ਬੂ ਸਾਰੀਆਂ।
ਸਾਰੀਆਂ ਅਰੈਬਿਕ ਖੁਸ਼ਬੂਆਂ, ਫਰੈਂਚ ਖੁਸ਼ਬੂਆਂ ਔਰ ਇੰਗਲਿਸ਼ ਟੱਚ ਖੁਸ਼ਬੂਆਂ।
ਲਓ ਵੀ। ਠੀਕ ਆ ਜੀ।
ਔਰ ਇਹ ਸਾਰਾ ਕੁਝ ਲੈਣ ਵਾਸਤੇ ਤੁਹਾਨੂੰ ਪਤਾ ਹੀ ਹੈ ਸਾਡਾ ਐਡਰੈਸ, ਬੱਸ ਸਟੈਂਡ ਤੋਂ college road, opposite Bikaner sweets, Malerkotla, Punjab.
ਹਾਂਜੀ।
Thank you.
ਠੀਕ ਹੈ ਜੀ।
ਹਾਂਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।